ਹੁਣ ਜੇਕਰ ਤੁਸੀਂ ਵੀ ਆਪਣੇ ਫੋਨ ਦਾ ਰਿਚਾਰਜ ਕਰਵਾਉਂਦੇ ਹੋ ਤੇ ਖਬਰ ਧਿਆਨ ਦੇ ਨਾਲ ਸੁਣ ਲਵੋ। ਪੰਜਾਬ ਪੁਲਿਸ ਨੇ ਸਾਰਿਆਂ ਨੂੰ ਅਵੇਅਰ ਕਰ ਦਿੱਤਾ ਹੈ ਕਿ ਤੁਸੀਂ ਠੱਗੀ ਦੇ ਸ਼ਿਕਾਰ ਹੋ ਸਕਦੇ ਹੋ। ਹੁਣ ਤੁਹਾਡੀ ਇਮਾਨਦਾਰੀ ਹੀ ਤੁਹਾਨੂੰ ਲੈ ਬੈਠੇਗੀ। ਇਹਨਾਂ ਲੋਕਾਂ ਦੇ ਮੋਹਰੇ ਬਿਲਕੁਲ ਵੀ ਨਾ ਵਰਤਿਓ ਇਮਾਨਦਾਰੀ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਬਹੁਤ ਸਾਰੇ ਲੋਕ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਇਮਾਨਦਾਰੀ ਵਰਤਦੇ ਨੇ, ਪਰ ਇਹ ਇਮਾਨਦਾਰੀ ਉਹਨਾਂ ਤੇ ਭਾਰੀ ਪੈ ਸਕਦੀ ਹੈ। ਜੀ ਹਾਂ, ਖੁਦ ਪੰਜਾਬ ਪੁਲਿਸ ਨੇ ਅ, ਦੇ ਸਾਈਬਰ ਸੈੱਲ ਨੇ ਲੋਕਾਂ ਨੂੰ ਅਲਰਟ ਕੀਤਾ ਹੈ ਕਿ ਤੁਸੀਂ ਅਜਿਹੇ ਮਾਮਲਿਆਂ ਦੇ ਵਿੱਚ ਇਮਾਨਦਾਰੀ ਨਹੀਂ ਵਰਤਣੀ ਹੈ, ਨਹੀਂ ਤਾਂ ਤੁਸੀਂ ਖਾਲੀ ਹੋ ਸਕਦੇ ਹੋ, ਤੁਹਾਡਾ ਅਕਾਊਂਟ ਖਾਲੀ ਹੋ ਸਕਦਾ ਹੈ। ਜੀ ਹਾਂ, ਦੱਸ ਦਈਏ ਕਿ ਥਾਣਾ ਸਾਈਬਰ ਕ੍ਰਾਈਮ ਬਠਿੰਡਾ ਨੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਤੁਹਾਡਾ ਬੈਂਕ ਬੈਲੈਂਸ ਬੈਲੈਂਸ ਜਿਹੜਾ ਹੈ ਉਹ ਚੋਰੀ ਕਰਨ ਦੇ ਲਈ ਚੋਰਾਂ ਨੇ ਹੋਰ ਗੇਮ ਚਲਾਈ ਗਈ ਹੈ। ਤੁਹਾਡੇ ਕੋਲੋਂ O T P ਲੈਣ ਲਈ ਤੁਹਾਡੇ ਫੋਨ ਦੇ ਵਿੱਚ ਦੋ ਸੌ ਤਿੰਨ ਸੌ ਵਾਲਾ ਰਿਚਾਰਜ ਕਰਵਾ ਦੇਣਗੇ ਅਤੇ ਤੁਹਾਨੂੰ ਕਾਲ ਆਵੇਗੀ ਕਿ ਭੁਲੇਖੇ ਦੇ ਨਾਲ ਤੁਹਾਡੇ ਨੰਬਰ ਤੇ ਗਲਤ ਰਿਚਾਰਜ ਹੋ ਗਿਆ ਹੈ ਤੇ ਕਰਨਾ ਹੋਰ ਤੇ ਕਰਨਾ ਅਸੀਂ ਹੋਰ ਤੇ ਸੀ। ਫਿਰ ਤੁਹਾਨੂੰ ਕਹਿਣਗੇ ਕਿ ਹੁਣ ਤੁਹਾਡੇ ਫੋਨ ਤੇ ਇੱਕ O T P ਆਵੇਗਾ, ਪਰ ਅਸਲ ਦੇ ਵਿੱਚ ਉਹ O T P ਤੁਹਾਡੇ ਬੈਂਕ ਖਾਤੇ ਦੇ ਨਾਲ ਸੰਬੰਧਿਤ ਹੋਵੇਗਾ। ਜੋ ਅ, ਤੇ ਸੋ ਧਿਆਨ ਦਵੋ, ਕਿਸੇ ਨੂੰ O T P ਦੇਣ ਦੀ ਗਲਤੀ ਨਾ ਕਰੋ। ਮਤਲਬ ਕਿ ਉਹ ਤੁਹਾਡੇ ਫੋਨ 'ਚ ਪਹਿਲਾਂ ਤਾਂ ਰਿਚਾਰਜ ਕਰ ਦੇਣਗੇ, ਫਿਰ ਕਹਿਣਗੇ ਕਿ ਇਹ ਗਲਤੀ ਦੇ ਨਾਲ ਹੋ ਗਿਆ ਹੈ, ਸਾਡੇ ਦੋ ਤਿੰਨ ਸੌ ਰੁਪਏ ਸਾਨੂੰ ਵਾਪਸ ਕਰ ਦਿਓ। ਤੁਸੀਂ ਇਮਾਨਦਾਰੀ ਵਰਤੋਗੇ, ਤੁਸੀਂ ਕਹੋਗੇ ਕਿ ਚਲੋ ਦੋ ਤੇ ਦੋ ਸੌ ਜਾਂ ਤਿੰਨ ਸੌ ਦੇ ਲਈ ਆਪਣੀ ਇਮਾਨਦਾਰੀ ਕਿਉਂ ਖਰਾਬ ਕਰਨੀ ਹੈ, ਇਹਨਾਂ ਨੂੰ ਅਸੀਂ ਇਹਨਾਂ ਦੇ ਪੈਸੇ ਵਾਪਸ ਕਰ ਦਿੰਨੇ ਆ। ਪਰ ਜਦੋਂ ਤੁਸੀਂ ਉਹਨਾਂ ਦੇ ਪੈਸੇ ਉਹਨਾਂ ਨੂੰ ਵਾਪਸ ਕਰੋਗੇ ਤੇ ਉਹ ਤੁਹਾਡਾ ਅਕਾਊਂਟ ਜਿਹੜਾ ਹੈ ਉਹ ਖਾਲੀ ਕਰ ਦੇਣਗੇ। ਸੋ ਇਸ ਤਰੀਕੇ ਦੇ ਨਾਲ ਤੁਸੀਂ ਸਾਵਧਾਨੀ ਵਰਤਣੀ ਹੈ। ਅਜਿਹੇ ਠੱਗਾਂ ਦੇ ਮੋਹਰੇ ਬਿਲਕੁਲ ਵੀ ਇਮਾਨਦਾਰੀ ਨਹੀਂ ਵਰਤਣੀ ਹੈ। ਜੇਕਰ ਤੁਹਾਡੇ ਫੋਨ ਦੇ ਵਿੱਚ ਇਸ ਤਰੀਕੇ ਦੇ ਨਾਲ ਕੋਈ ਆਵੇ ਤਾਂ ਤੁਸੀਂ ਧਿਆਨ ਦੇਣਾ ਹੈ ਕਿ ਕੀ ਉਹ ਬੰਦਾ ਸੱਚੀ ਮੁੱਚੀ ਉਸ ਦੇ ਨਾਲ ਗਲਤੀ ਤੋਂ ਹੋਇਆ ਹੈ ਜਾਂ ਇਹ ਕੋਈ ਠੱਗ ਹੈ। ਅਜਿਹੀਆਂ ਚੀਜ਼ਾਂ ਜਿਹੜੀਆਂ ਨੇ ਉਹ ਤੁਸੀਂ ਉਸ- ਉਹਨਾਂ ਚੀਜ਼ਾਂ ਦੀ ਵਿਆਖਿਆ ਕਰਨੀ ਹੈ। ਸੋ ਇਸ ਤਰੀਕੇ ਦੇ ਨਾਲ ਬਹੁਤ ਸਾਰੇ ਜਿਹੜੇ ਸਾਈਬਰ ਠੱਗ ਨੇ ਉਹ ਬੈਠੇ ਹੋਏ ਨੇ, ਬਹੁਤ ਸਾਰੇ ਸਾਈਬਰ ਠੱਗ ਜਿਹੜੇ ਨੇ ਉਹ ਠੱਗੀ ਦੇ ਸ਼ਿਕਾਰ ਜਿਹੜੇ ਨੇ ਉਹ ਲੋਕਾਂ ਨੂੰ ਬਣਾ ਰਹੇ ਨੇ। ਸੋ ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਵੀ ਇਸ ਖਬਰ ਨੂੰ ਸਾਂਝੀ ਕਰੋ ਤਾਂ ਕਿ ਲੋਕ ਜਿਹੜੇ ਨੇ ਉਹ ਅਵੇਅਰ ਹੋ ਸਕਣ ਤੇ ਲੋਕ ਜਿਹੜੇ ਨੇ ਉਹ ਠੱਗੀ ਤੋਂ ਬਚ ਸਕਣ।